ਪੀ ਜਾਂਦੇ ਆ, ਬਾਹਰ ਆ ਕੇ ਚਾਹ ਪੀ ਰਹੇ ਹਾਂ ਅਸੀਂ।
ਦੀਪਨ।
ਹਾਂਜੀ, ਆ ਜਾਓ।
ਬਰਾਦਰੀ ਆਈ ਏ।
ਬਰਾਦਰੀ ਆਈ ਏ।
ਇੱਧਰ ਹਾਂ, ਇੱਧਰ ਆ ਵੇਖ।
ਸਾਡੀ ਵੀ ਮੂਵੀ ਬਣਾਉਣੀ ਖੈਰ ਨਾਲ।
ਬਰਾਦਰੀ ਆ ਗਈ।
ਬਰਾਦਰੀ।
ਤੇਰੀ ਵੀਡੀਓ ਬਣਾਈ ਨਹੀਂ ਬਾਈ? ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਲੈ ਬਣ ਗਈ ਵੀਡੀਓ, ਠੀਕ ਹੈ, ਖੁਸ਼ ਆ? ਲੈ ਬਾਈ, ਲੈ ਆ ਗਿਆ। ਹਾਂਜੀ ਸਮੀ, ਚੱਲ ਵੀ।
ਉਹ ਸੁਣਾਓਗੇ ਕੁਛ?
ਸਮੀ, ਤੂੰ ਗਾਣਾ ਗਾਈਂ, ਇਹ ਢੋਲਕ ਵਜੂ।
ਇਹਨਾਂ ਦਾ ਸੁਣੀਏ ਨਾ ਪਹਿਲੇ।
ਹੈਂ? ਚਲੋ ਪਹਿਲਾਂ ਇਹਨਾਂ ਤੋਂ ਸੁਣੋ।
ਚਾਚਾ ਜੀ, ਇੱਕ ਮਿੰਟ।
ਮਾੜੀ ਜੀ, ਉੱਥੇ ਜਾ ਕੇ ਥੋੜਾ ਜਿਹਾ।
ਲਓ ਜੀ।
ਚਲੋ ਜੀ, ਇੱਕ ਮਿੰਟ ਇਹਨਾਂ
ਕੀ ਸੁਣਾਓਗੇ?
ਗਾਣਾ, ਗਾਣਾ।
ਸੁਣਾਓ ਜੀ, ਸੁਣਾਓ, ਸੁਣਾਓ।
ਸਮੀ, ਆ ਫੜੋ ਯਾਰ, ਆ ਨਦੀਮ ਸਾਹਿਬ ਫੜਿਓ। ਤੇ ਪਹਿਲਾਂ ਐਂ ਦੱਸੋ, ਕੀ ਸੁਣਾਓਗੇ ਅੱਜ?
ਸਿਹਰਾ, ਸਿਹਰਾ।
ਸਿਹਰਾ? ਓ ਵਾਹ ਓਏ ਸਮੀ, ਕੰਮ ਦੀ ਗੱਲ।
ਆਏ, ਸਿਹਰਾ।
ਸੁਣਾਓ। ਲੈ ਬਾਈ ਸਿਹਰਾ। ਚੱਲ, ਗਾਉਣ ਵਾਲਾ ਕਿਹੜਾ ਤੇਰਾ ਬੰਦਾ?
ਹਾਂ, ਉੱਥੇ ਹੀ, ਉੱਥੇ।
ਹੈਂ?
ਸਟੇਜ ਤੇ।
ਨਹੀਂ, ਇੱਥੇ ਵੀ ਸੁਣਾ ਸਾਨੂੰ ਇੱਕ।
ਸੋਹਣੇ ਯਾਰ ਨੇ ਬੰਨ੍ਹ ਲਏ ਸਿਹਰੇ, ਬੰਨ੍ਹ ਲਏ
ਸੋਹਣੇ ਯਾਰ ਨੇ ਸਿਹਰੇ, ਰੌਲੇ ਪੈ ਗਏ ਚਾਰ ਚੁਫੇਰੇ ਤੇ ਚੌਂਕਾਂ ਵਿੱਚ ਪੈਣ ਲੁੱਡੀਆਂ।
ਹਾਏ।
ਚੌਂਕਾਂ ਦੇ ਵਿੱਚ ਪੈਣ ਲੁੱਡੀਆਂ।
ਘੋੜੀ ਚੜ੍ਹਿਆ
ਯਾਰ ਨਿਰਾਲਾ, ਓ ਘੋੜੀ ਚੜ੍ਹਿਆ ਯਾਰ ਨਿਰਾਲਾ, ਸਾਰਾ ਸ਼ਹਿਰ ਇਹਦਾ ਰਖਵਾਲਾ ਤੇ ਚੌਂਕਾਂ ਵਿੱਚ ਪੈਣ ਲੁੱਡੀਆਂ।
ਕਿਆ ਬਾਤ ਹੈ।
ਓ ਚੌਂਕਾਂ ਦੇ ਵਿੱਚ ਪੈਣ ਲੁੱਡੀਆਂ।
ਓ ਯਾਰ ਦੀ ਮੰਜ਼ਲ ਨੇੜੇ
ਆ ਗਈ।
ਕਿਆ ਬਾਤ ਹੈ।
ਸ਼ੁਕਰ
ਮਨਾਵਾਂ।
ਚੱਕ ਲੋ।
ਓਏ। ਆ ਗਈ। ਓ ਰੱਬ ਦਾ ਸ਼ੁਕਰ ਮਨਾਵੋ। ਓ ਵੇਦਨ ਯਾਰੋ ਫੇਰ ਨੀ ਆਉਂਦੇ, ਰੱਜ ਕੇ ਨੋਟ ਉਡਾਵੋ। ਵੇਦਨ ਯਾਰੋ ਫੇਰ ਨੀ ਆਉਂਦੇ, ਰੱਜ ਕੇ ਨੋਟ। ਅੱਜ ਦਿਨ ਖੁਸ਼ੀਆਂ ਦੇ ਆਏ, ਅੱਜ ਦਿਨ ਖੁਸ਼ੀਆਂ ਦੇ ਆਏ। ਓ ਯਾਰਾਂ ਬੇਲੀਆਂ ਨੋਟ।